ਵੈਸੇ ਤਾਂ ਤੁਸੀਂ ਕਿਹਾ ਨਾ ਰੋਕੀ ਮੈਂਟਲ, ਮੈਂਟਲ ਦਾ ਹੀ ਕੰਮ ਹੈ ਜਿਹੜਾ ਹਰਿਆਣੇ ਤੋਂ ਆ ਕੇ ਪੰਜਾਬ ਬਾਰੇ ਗੀਤ ਲਿਖ ਰਿਹਾ ਹੈ, ਗਾ ਰਿਹਾ ਹੈ, ਉੱਥੇ ਲੋਕਾਂ ਨੂੰ ਜਗਾਉਣ ਵਾਸਤੇ ਆਇਆ।
<laughs> ਹਾਂ ਹਾਂ,
ਇਹ ਮੈਂਟਲ ਦਾ ਹੀ ਕੰਮ ਹੈ।
ਹਾਂ, ਮੈਂਟਲ ਦਾ ਹੀ ਕੰਮ ਹੋ ਗਿਆ।
ਹਾਂ, ਮਿੱਤਲ ਦਾ ਕੰਮ ਨਹੀਂ ਹੈ।
ਹੂੰ। <laughs> ਅੱਛਾ, ਤੁਹਾਡਾ ਵਾਦ ਤੇ ਵਿਵਾਦ ਬੜਾ ਕਹਿੰਦੇ ਹੋਣਾ ਜ਼ਰੂਰੀ ਹੁੰਦਾ। ਬੜੇ ਵਿਵਾਦ ਪਹਿਲਾਂ ਜੁੜੇ ਤੁਹਾਡੇ ਨਾਲ, ਹਾਲਾਂਕਿ ਜਿੰਨੇ ਵੀ ਤੁਸੀਂ ਗਾਣੇ ਗਾਏ, ਚੰਗੇ ਕਲਾਕਾਰ ਹੋ ਹਰਿਆਣਾ ਦੇ ਤੁਸੀਂ। ਇਹ ਜਿਹੜਾ ਵਿਵਾਦ ਜੁੜਿਆ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਲੈ ਕੇ, ਇਹ ਜੁੜਨਾ ਚਾਹੀਦਾ ਸੀ?
ਭਾਜੀ, ਇਹ ਵਿਵਾਦ ਨਹੀਂ ਹੈ, ਇਹ ਲੋਕੀ ਆਪਣੀ ਜ਼ਿੰਮੇਵਾਰੀ ਤੋਂ ਬਚਣ ਲਈ ਇੱਕ ਸਹਾਰਾ ਲੈ ਰਹੇ ਕਿ ਰੋਕੀ ਮਿੱਤਲ ਨੇ ਗਾਣਾ ਗਾਇਆ।
ਹੂੰ ਹੂੰ ਹੂੰ
ਇਹ ਦੇਖੋ ਪਹਿਲਾਂ, ਇਹ ਕੋਈ ਗਰੇਵਾਲ ਹੈ, ਹਰਮੀਤ ਸਿੰਘ ਗਰੇਵਾਲ, ਹਰਜੀਤ ਗਰੇਵਾਲ, ਇਹ ਕਹਿੰਦਾ ਪੈਸੇ ਲੈ ਕੇ ਰੋਕੀ ਮਿੱਤਲ ਨੇ ਗੀਤ ਗਾਇਆ।
ਹੂੰ ਹਰਜੀਤ ਗਰੇਵਾਲ, ਹਰਜੀਤ ਗਰੇਵਾਲ, ਹੂੰ ਅੱਛਾ।
ਦੇਖੋ, ਉਹ ਕਹਿੰਦੇ ਆ ਨਾ, ਛੱਜ ਤਾਂ ਬੋਲੇ ਬੋਲੇ ਛਲਣੀ ਵੀ ਬੋਲੇ ਜਿੱਤੇ ਜਾਰਾ ਛੇਦ।
ਹੂੰ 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 ਹੂੰ
ਇਹ ਬੀਜੇਪੀ ਵਾਲਾ ਬੋਲ ਰਿਹਾ ਹੈ। ਅਰੇ ਕੁਛ ਸ਼ਰਮ ਕਰੋ।
ਹੂੰ
ਇਹ ਦੇਖੋ ਜੀ, ਭਗਵਤ ਗੀਤਾ ਹੈ।
ਹੂੰ
ਮੈਂ ਇਹਦੀ ਸਹੁੰ ਚੁੱਕ ਕੇ ਕਹਿ ਰਿਹਾ, ਬੇਜੇ ਸੁਖਬੀਰ ਬਾਦਲ ਤੋਂ, ਉਸਕੀ ਫੈਮਿਲੀ ਤੋਂ, ਉਸਕੀ ਸੋਸ਼ਲ ਮੀਡੀਆ ਟੀਮ ਤੋਂ ਇੱਕ ਚਵੰਨੀ ਵੀ ਨਹੀਂ ਲਈ ਮੈਂ।
ਹੂੰ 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 ਅੱਛਾ ਜੀ।
ਆਪਣੇ ਵਿਵੇਕ ਨਾਲ ਗੀਤ ਗਾਇਆ।
ਹੂੰ
ਪਹਿਲਾਂ ਮੈਂ ਮੋਦੀ ਜੀ ਦੇ ਗੀਤ ਗਾਉਂਦਾ ਰਿਹਾ, ਯੋਗੀ ਜੀ ਦੇ, ਸੌਰੀ ਫੀਲ ਕੀਤੀ ਰਾਹੁਲ ਗਾਂਧੀ ਦੇ ਨਾਲ।
ਹੂੰ ਹੂੰ
ਕਿਆ ਪੈਸੇ ਲਏ ਮੈਂ?
ਹੂੰ
ਇਹ ਗਰੇਵਾਲ ਸਾਹਿਬ ਨੂੰ ਮੈਂ ਪੁੱਛਣਾ ਚਾਹ ਰਿਹਾ ਵੀ ਦੋ ਸੌ ਗੀਤ ਮੈਂ ਬੀਜੇਪੀ ਦੇ ਗਾਏ, ਮੋਦੀ, ਯੋਗੀ, ਖੱਟਰ ਸਾਹਿਬ, ਧਾਮੀ ਸਾਹਿਬ, ਹੋਰ ਬਥੇਰੇ।
ਹੂੰ ਹੂੰ ਹੂੰ
ਪੁੱਛੋ ਕਿੰਨੇ ਪੈਸੇ ਦੇ ਬੀਜੇਪੀ ਵਾਲਿਆਂ ਨੇ?
ਹੂੰ
ਚਾਰ ਸੌ ਪੰਜ ਸੌ ਪ੍ਰੋਗਰਾਮ ਕੀਤੇ ਇਹਨਾਂ ਦੇ, ਪੁੱਛੋ ਕਿੰਨੇ ਚੈੱਕ ਆਏ ਰੋਕੀ ਮਿੱਤਲ ਕੋਲ?
ਹੂੰ ਹੂੰ ਇਹ ਤੁਹਾਡੇ ਨਾਲ ਜਾਣ ਕੇ ਜਾਣ ਕੇ ਜੋੜ ਦਿੱਤਾ ਕਿ ਰੌਕੀ ਨੂੰ ਹੁਣ ਬਦਨਾਮ ਕਰਦੀ ਹੈ।
ਇਹਨਾਂ ਨੇ ਪਤਾ ਕੁਛ ਭਾਜੀ, ਇਹਨਾਂ ਨੇ ਇਹਨਾਂ ਨੇ ਕੁਛ ਨਹੀਂ ਪਤਾ, ਇਹਨਾਂ ਨੇ ਪੋਲਿਟਿਕਸ ਬਾਰੇ ਕੁਛ ਨਹੀਂ ਪਤਾ।
ਹੂੰ
ਇਹ ਵੀ ਰੋਕੀ ਮਿੱਤਲ ਦੇ ਖਿਲਾਫ ਬੋਲੂਗਾ, ਲੋਕਾਂ ਨੇ ਬੋਲਣਾ, ਸਿਕਿਉਰਿਟੀ ਮਿਲ ਜਾਣੀ ਹੈ।
ਹੂੰ ਹੂੰ
ਸਾਰਾ ਸਿਕਿਉਰਿਟੀ ਦਾ ਰੋਲਾ ਹੈ।
ਹੂੰ
ਅੱਜ ਮੇਰਾ ਗਲਾ ਖਰਾਬ ਸੀਗਾ ਤਾਂ ਵੀ ਮੈਂ ਆਇਆ ਇਹ ਕਲੀਅਰ ਕਰਨ ਵਾਸਤੇ।
ਹੂੰ ਹੂੰ
ਇਹ ਵੀ ਸਹੁੰ ਚੱਕ ਕੇ ਕਹਿਣ ਵੀ ਤੁਸੀਂ ਪੰਜਾਬ ਦਾ ਘਾਣ ਨਹੀਂ ਕੀਤਾ, ਇਹ ਸਾਰੇ ਕਹਿਣ।
ਹੂੰ ਹੂੰ
ਇਹ ਬੰਦੇ ਜਿਹੜੇ ਗਰੇਵਾਲ ਹੋਰੀ, ਜਦੋਂ ਕਿਸਾਨੀ ਅੰਦੋਲਨ ਸੀਗਾ, ਦਿੱਲੀ ਬੈਠ ਕੇ ਕਿਸਾਨਾਂ ਦੇ ਖਿਲਾਫ ਬੋਲਦੇ ਰਹੇ।
ਹਾਂ,
ਇਹ ਕਿਸਾਨੀ ਦੀ ਗੱਲ ਕਰਦੇ ਆ, ਜਵਾਨੀ ਦੀ ਗੱਲ ਕਰਦੇ ਆ?
ਇਹ ਸਾਰੀ
ਇਹ ਬੋਲਦੇ ਰਹੇ, ਚੱਕ ਕੇ ਦੇਖੋ ਇੰਟਰਵਿਊ।
ਹੂੰ
ਰੋਕੀ ਮਿੱਤਲ ਨੂੰ ਕਿਹਾ ਗਿਆ ਦੋ ਹਜ਼ਾਰ ਇੱਕੀ ਦੇ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਵੀ ਤੂੰ ਕਿਸਾਨਾਂ ਦੇ ਤੇ ਆੜ੍ਹਤੀਆਂ ਦੇ ਵਿੱਚ ਗਾਣਾ ਗਾ।
ਹੂੰ ਅੱਛਾ, ਤੁਹਾਨੂੰ ਕਿਹਾ ਗਿਆ? ਇਹ ਬੀਜੇਪੀ ਨੇ ਕਿਹਾ?
ਹਾਂ, ਮੈਨੂੰ ਕਿਹਾ ਗਿਆ। ਮੈਂ ਆੜ੍ਹਤੀ ਵੀ ਸੀਗਾ।
ਇਹ ਬੀਜੇਪੀ ਨੇ ਕਿਹਾ?
ਹਾਂ, ਬੀਜੇਪੀ ਨੇ।
ਹੂੰ
ਜਦੋਂ ਮੈਂ ਸਰਕਾਰ ਦਾ ਇੱਕ ਪਾਰਟ ਸੀਗਾ ਚੇਅਰਮੈਨ, ਮੈਂ ਗਾਣਾ ਨਹੀਂ ਗਾਇਆ, ਉਹਨਾਂ ਨੇ ਸਸਪੈਂਡ ਕੀਤਾ।
ਹੂੰ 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 ਹੂੰ
ਮੈਂ ਵਿਰੋਧ ਕੀਤਾ, ਮੈਂ ਜੇਲ੍ਹ ਗਿਆ।
ਹੂੰ
ਇਹਨਾਂ ਨੂੰ ਕਮਲਿਆਂ ਨੂੰ ਪੁੱਛੇ ਤਾਂ ਸਹੀ ਕੋਈ, ਇਹਨਾਂ ਨੇ ਪਤਾ ਕੱਖ ਨਹੀਂ ਪਤਾ ਪੋਲਿਟਿਕਸ ਬਾਰੇ।
ਹੂੰ ਹੂੰ ਹੂੰ
ਮੂੰਹ ਚੱਕੇ ਆ ਜਾਂਦੇ ਨੇ ਵੀ ਲੋਕਾਂ ਨੂੰ ਦਿਖਾ ਦਿਖਾ ਕੇ ਦਹੀਂ ਕਪਾਸ ਵੇਚੀ ਜਾ ਰਹੇ ਹੈ।
ਹੂੰ ਹੂੰ ਤੁਹਾਨੂੰ ਇਹ ਗਾਣਾ ਗਾਣਾ ਪਿਆ, ਲਿਖਣਾ ਪਿਆ, ਕਿਉਂ ਗਾਣਾ ਪਿਆ?
ਇਹ ਕੰਮ ਹੈ ਇਹਨਾਂ ਦਾ।
ਕਿਉਂ ਤੁਹਾਨੂੰ ਪੰਜਾਬ ਨਾਲ ਕੀ ਦਰਦ ਹੈ?
ਭਾਜੀ ਕਈ ਮੇਰਾ ਦਰਦ ਹੈ
ਕਿ ਪੰਜਾਬ ਨਾਲ ਹੈ ਜਾਂ ਸੁਖਬੀਰ ਬਾਦਲ ਨਾਲ?
ਭਾਜੀ, ਮੇਰਾ ਪੂਰੇ ਪੰਜਾਬ ਨਾਲ ਦਰਦ ਹੈ।
ਸੁਖਬੀਰ ਬਾਦਲ ਹੋਰਾਂ ਨਾਲ ਨਹੀਂ ਹੈ?
ਮੈਂ ਪਟਿਆਲੇ ਬਹੁਤ ਕੰਮ ਕੀਤਾ, ਸੰਗਰੂਰ ਕੀਤਾ, ਮੋਹਾਲੀ ਕੀਤਾ, ਲੁਧਿਆਣੇ ਕੀਤਾ।
ਹੂੰ ਹੂੰ ਹੂੰ
ਉਹ ਲੋਕਾਂ ਨਾਲ ਬਚਪਨ ਤੋਂ ਜੁੜੇ ਰਿਹਾ।
ਹੂੰ
ਇਹਨਾਂ ਨੂੰ ਸ਼ਰਮ ਨਹੀਂ ਹੈ ਵੀ ਪੰਜਾਬ ਬਚਾਉਣ ਲਈ ਰੋਕੀ ਮਿੱਤਲ ਨੇ ਇੱਕ ਗਾਣਾ ਗਾਇਆ।
ਹੂੰ
ਇਹ ਕਹਿੰਦੇ ਜੀ ਇਹ ਧਾਰਮਿਕ ਗ੍ਰੰਥਾਂ ਦੇ ਖਿਲਾਫ ਹੈ।
ਹੂੰ
ਇਹ ਨਾ ਤਾਂ ਸਿੱਖਾਂ ਦੇ ਖਿਲਾਫ ਗਾਣਾ, ਨਾ ਹਿੰਦੂਆਂ ਦੇ ਖਿਲਾਫ ਗਾਣਾ।
ਹੂੰ ਹੂੰ
ਮੈਨੂੰ ਇਹ ਦੱਸੋ, ਮੈਂ ਸਾਜ਼ਿਸ਼ ਕਦੇ ਪਰਮਾਤਮਾ ਨੇ ਕੀਤੀ ਹੈ?
ਹੂੰ
ਸਾਜ਼ਿਸ਼ ਤਾਂ ਲੋਕ ਹੀ ਕਰਦੇ ਹੈ ਲੋਕਾਂ ਦੇ ਖਿਲਾਫ।
ਹੂੰ ਹੂੰ ਬਿਲਕੁਲ।
ਇਹ ਆਪਣੀ ਜਿਹੜੀ ਇਹਨਾਂ ਦੀ ਕਮੀਆਂ ਹੈ ਉਹਨੂੰ ਛੁਪਾਉਣ ਵਾਸਤੇ ਰੋਕੀ ਮਿੱਤਲ ਦਾ ਸਹਾਰਾ ਲੈ ਰਹੇ।
ਹੂੰ ਹੂੰ
ਕਹਿੰਦਾ ਗਲਤ ਗਾਇਆ।
ਤੁਸੀਂ ਪਲੀ
ਜ਼ਿੰਮੇਵਾਰ ਤਾਂ ਇਹ ਸਾਰੇ ਨੇ, ਪੂਰੇ ਪੰਜਾਬ ਦੇ ਜਿਹੜੇ ਵੀ ਨੇਤਾ ਨੇ, ਪੋਲੀਟੀਸ਼ੀਅਨ।
ਹੂੰ ਹੂੰ ਤੁਸੀਂ ਜਾਣ ਕੇ ਟਾਰਗੇਟ ਕੀਤਾ ਜਾਂ ਫਿਰ ਤੁਹਾਡੇ ਮਨ ਦੇ ਵਿੱਚ ਸੀਗਾ ਕਿ ਮੈਂ ਵੈਸੇ ਗਾ ਦੇਵਾਂ ਸੁਖਬੀਰ ਬਾਦਲ?
ਮੈਂ ਵੈਸੇ ਗਾਇਆ ਸੀਗਾ, ਮੈਨੂੰ ਨਹੀਂ ਪਤਾ ਸੀਗਾ ਵੀ ਇੱਦਾਂ ਵਾਇਰਲ ਹੋ ਜਾਏਗਾ ਨਾ।
ਤੁਹਾ ਤੁਸੀਂ ਕਿਸੇ ਨੂੰ ਟਾਰਗੇਟ ਨਹੀਂ ਕੀਤਾ?
ਮੈਂ ਕੋਈ ਕਿਸੇ ਦੀ ਧਾਰਮਿਕ ਭਾਵਨਾ ਦੇ ਖਿਲਾਫ ਨਹੀਂ ਗਾਇਆ, ਨਾ ਕਿਸੇ ਕੋਈ ਵਿਅਕਤੀ ਵਿਸ਼ੇਸ਼ ਦੇ ਖਿਲਾਫ ਗਾਇਆ।
ਹੂੰ ਹੂੰ
ਮੈਂ ਤਾਂ ਤਾਂ ਕਰਕੇ ਗਾਇਆ ਵੀ ਕੱਲ੍ਹ ਹੀ ਇੱਕ ਹੋ ਜਾਓ।
ਹੂੰ
ਖੇਤਰੀ ਪਾਰਟੀਆਂ ਭਾਜੀ ਜੇ ਖਤਮ ਹੋ ਗਈ ਨਾ, ਪੰਜਾਬ ਦਾ ਸਿਸਟਮ ਵੀ ਖਤਮ ਹੋ ਜਾਏਗਾ।
ਹੂੰ ਤੁਹਾਨੂੰ ਅਜਿਹਾ ਕਿਉਂ ਲੱਗਦਾ?
ਬਾਕੀ ਸਟੇਟਾਂ ਦੇ ਦੇਖ ਲਓ, ਹੁਣ ਹਰਿਆਣਾ ਹੈ, ਰਾਜਸਥਾਨ ਹੈ, ਸਾਰਾ ਦਿੱਲੀ ਤੋਂ ਚੱਲ ਰਿਹਾ ਹੈ, ਹਿਮਾਚਲ ਹੈ।
ਹੂੰ ਹੂੰ ਹੂੰ
ਲੋਕਲ ਤਾਂ ਕੋਈ ਫੈਸਲਾ ਹੋ ਹੀ ਨਹੀਂ ਸਕਦਾ।
ਹੂੰ
ਤਾਂ ਹੀ ਜਵਾਨੀ ਬਰਬਾਦ ਹੋ ਰਹੀ ਹੈ, ਤਾਂ ਹੀ ਕਿਸਾਨੀ ਬਰਬਾਦ ਹੋ ਰਹੀ ਹੈ।
ਕੋਈ ਹਿੰਟ ਦਿਓ, ਜਿਵੇਂ ਤੁਸੀਂ ਖੇਤਰੀ ਪਾਰਟੀ ਦੀ ਗੱਲ ਕਰ ਰਹੇ ਹੋ ਕਿ ਖਤਮ ਹੋ ਗਈ, ਹੋਰ ਜੇ ਆ ਗਈਆਂ ਉਹਨਾਂ ਨੇ ਬਚਣ ਨਹੀਂ ਦੇਣਾ। ਕੋਈ ਇੱਕ ਹਿੰਟ ਦਿਓ ਕਿ ਇੱਥੇ ਇਹ ਪਾਰਟੀ ਸੀਗੀ, ਉਹ ਗਈ, ਉਹਨਾਂ ਨੇ ਆ ਆ ਬਦਲਾਅ ਕਰਤਾ।
ਭਾਜੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜਿਹੜੇ ਬੜੇ ਬਾਦਲ ਸਾਹਿਬ ਨੇ ਵਿਕਾਸ ਕੀਤੇ, ਨਾ ਕੈਪਟਨ ਅਮਰਿੰਦਰ ਕਰ ਸਕਿਆ, ਨਾ ਝਾੜੂ ਵਾਲੇ ਕਰ ਸਕੇ।
ਹੂੰ ਹੂੰ ਹੂੰ
ਮੈਨੂੰ ਇੱਕ ਪ੍ਰੋਜੈਕਟ ਦਾ ਨਾਮ ਦੱਸੋ ਵੀ ਜਿਹੜਾ ਪ੍ਰੋਜੈਕਟ ਆ ਗਿਆ।
ਹੂੰ
ਉਹਨਾਂ ਨੇ ਐਰੋ ਸਿਟੀ ਵਸਾਈ, ਏਅਰਪੋਰਟ ਲੈ ਕੇ ਆਏ, ਨਿਊ ਚੰਡੀਗੜ੍ਹ, ਬਠਿੰਡਾ, ਜਿੱਥੇ ਮਰਜ਼ੀ ਚਲੇ ਜਾਓ।
ਹੂੰ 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 ਹੂੰ
ਜੀਰਕਪੁਰ ਜੀਰਕਪੁਰ ਤੱਕ ਪਿੰਡ ਸੀਗਾ, ਉਹ ਵੀ ਕਿੰਨਾ ਵੱਡਾ ਸ਼ਹਿਰ ਬਣ ਗਿਆ।
ਹੂੰ ਹੂੰ
ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ, ਇਹ ਸਾਰੇ ਜ਼ਿੰਮੇਵਾਰ ਹੈ।
ਹੂੰ ਹੂੰ
ਇਹਨਾਂ ਨੂੰ ਪੁੱਛੋ ਦੋ ਹਜ਼ਾਰ ਸੱਤ ਤੋਂ ਪਹਿਲਾਂ ਤੁਹਾਡੀ ਕਿੰਨੀ ਪ੍ਰਾਪਰਟੀਆਂ ਸੀਗੀ, ਸਤਾਰਾਂ ਤੋਂ ਬਾਅਦ ਕਿੰਨੀ ਹੈ।
ਹੂੰ ਹੂੰ
ਤੁਸੀਂ ਧਰਮ ਦਾ ਸਹਾਰਾ ਲੈ ਲੈ ਕੇ, ਸਿੱਖੀ ਦਾ ਸਹਾਰਾ ਲੈ ਲੈ ਕੇ ਬੜੇ ਬੜੇ ਅਹੁਦਿਆਂ ਤੇ ਚਲੇ ਗਏ, ਧਰਮ ਨੂੰ ਬਦਨਾਮ ਕਰ ਰਹੇ ਹੋ।
ਹੂੰ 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 ਹੂੰ
ਕਹਿੰਦੇ ਜੀ ਸ੍ਰੀ ਅਕਾਲ ਤਖਤ ਦੇ ਖਿਲਾਫ ਹੈ ਗਾਣਾ, ਉਹ ਤਾਂ ਤਾਂ ਨਾਮ ਵੀ ਨਹੀਂ ਆਇਆ।
ਹੂੰ ਹੂੰ
ਇਹ ਤਾਂ ਜਵਾਨੀ ਬਚਾਉਣ ਲਈ, ਅਕਾਲੀ ਦਲ ਬਚਾਉਣ ਲਈ।
ਹੂੰ ਹੂੰ
ਅਕਾਲੀ ਦਲ ਦਾ ਮਤਲਬ ਖਾਲੀ ਸੁਖਬੀਰ ਬਾਦਲ ਨਹੀਂ ਹੈ, ਅਕਾਲੀ ਦਾ ਮਤਲਬ ਹੈ ਖਾਲਸਾ।
ਹੂੰ ਹੂੰ
ਇਹਨਾਂ ਨੇ ਪਤਾ ਨਹੀਂ ਕਮਲਿਆਂ ਨੇ ਕੀ ਹੋ ਗਿਆ।
ਹੂੰ ਖਾਲਸਾ ਕਿਵੇਂ? ਜਿਵੇਂ ਤੁਸੀਂ ਖਾਲਸਾ ਸ਼ਬਦ ਵਰਤਿਆ, ਖਾਲਸਾ ਕਹਿੰਦੇ ਜੋ ਖਾਲਸਾ ਦੀ ਗੱਲ ਕਰਦਾ, ਖਾਲਿਸਤਾਨ ਦੀ ਗੱਲ ਕਰਦਾ, ਉਸ ਦਾ ਵਿਰੋਧ ਕੀਤਾ ਜਾਂਦਾ ਖਾਸ ਤੌਰ ਤੇ ਕਿ ਵੀ ਇਹ ਵੱਖਰੇ ਦੇਸ਼ ਦੀ, ਵੱਖਰੇ ਸਟੇਟ ਦੀ ਜਾਂ ਵੱਖਰੀ ਚੀਜ਼ ਦੀ ਗੱਲ ਕਰਦੇ ਆ, ਐਵੇਂ ਦੀ ਗੱਲ ਨਹੀਂ। ਤੁਸੀਂ ਖਾਲਸਾ ਰਾਜ ਖਾਲਸਾ ਰਾਜ ਦੇ ਹਮਾਇਤੀ ਹੈਗੇ ਹੋ ਤੁਸੀਂ?
ਭਾਜੀ ਦੇਖੋ ਭਾਜੀ, ਖਾਲਸਾ ਰਾਜ ਦਾ ਮਤਲਬ ਇਹ ਨਹੀਂ ਹੈ ਕਿ ਖਾਲਿਸਤਾਨ।
ਹੂੰ
ਖਾਲਸਾ ਰਾਜ ਤਾਂ ਰਣਜੀਤ ਸਿੰਘ ਦਾ ਵੀ ਸੀਗਾ, ਉਹਨੇ ਹਿੰਦੂ, ਸਿੱਖ, ਮੁਸਲਮਾਨ ਅੱਡ ਸਮਝੇ ਹੀ ਨਹੀਂ ਕਦੇ ਵੀ, ਸਭ ਨੂੰ ਪਿਆਰ ਕਰਦਾ ਸੀਗਾ।
ਹੂੰ ਹੂੰ ਹੂੰ
ਕੀਤਾ ਕਿ ਨਹੀਂ ਕੀਤਾ? ਖਾਲਸਾ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਖਾਲਿਸਤਾਨੀਆਂ ਬਾਰੇ ਕਹਿ ਰਿਹਾ।
ਹੂੰ
ਖਾਲਸਾ ਦਾ ਰਾਜ ਮੈਂ ਉਹ ਕਹਿ ਰਿਹਾ ਜਿਹੜਾ ਸ੍ਰੀ ਅਕਾਲ ਤਖਤ ਨੂੰ ਮੰਨੇ।
ਹੂੰ ਮੰਨਦੇ ਆ ਉਹ ਵੀ ਸਾਰੇ ਮੰਨਦੇ ਆ, ਕਹਿੰਦੇ ਅਸੀਂ ਵੀ ਮੰਨਦੇ।
ਮੈਂ ਵੀ ਮੰਨਦਾ,
ਹੂੰ
ਮੈਂ ਤਾਂ ਮੰਦਰਾਂ ਤੇ ਗਿਆ ਜਾਂ ਫਿਰ ਗੁਰਦੁਆਰਿਆਂ ਤੇ, ਅਨੰਦਪੁਰ ਸਾਹਿਬ ਵੀ ਗਿਆ ਮੈਂ, ਨਾਡਾ ਸਾਹਿਬ ਤਾਂ ਅਕਸਰ ਜਾਂਦਾ ਆ, ਮੈਂ ਹਰਮਿੰਦਰ ਸਾਹਿਬ ਦੋ ਵਾਰ ਗਿਆ, ਮੈਂ ਬੈਰ ਸਾਹਿਬ ਗਿਆ, ਪਤਾ ਨਹੀਂ ਕਿਤਨੇ ਗੁਰਦੁਆਰਿਆਂ ਤੇ ਗਿਆ ਮੈਂ।
ਹੂੰ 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 ਖਾਲਸਾ ਰਾਜ ਦੀ ਗੱਲ ਕਰ ਰਹੇ ਸੀ ਅੰਮ੍ਰਿਤਪਾਲ ਸਿੰਘ ਹੋਰੀ, ਅੰਮ੍ਰਿਤਪਾਲ ਦੀ ਹਮਾਇਤ ਕੀਤੀ ਕਦੇ ਤੁਸੀਂ?
ਗੁਰਦੁਆਰਾ ਨਾਲ ਪਿਆਰ ਹੈ।
ਸੁਣਿਆ ਕਦੇ ਅੰਮ੍ਰਿਤਪਾਲ ਨੂੰ?
ਨਹੀਂ ਭਾਜੀ, ਮੈਂ ਕਿਸੇ ਦੀ ਹਿਮਾਇਤ ਨਹੀਂ ਕੀਤੀ।
ਹੂੰ
ਉਹ ਤਾਂ ਮੇਰੇ ਦਿਲ ਮੇ ਦਰਦ ਆਇਆ, ਮੈਂ ਕਿਹਾ ਯਾਰ ਇਹ ਗਲਤ ਹੋ ਰਿਹਾ।
ਅੰਮ੍ਰਿਤਪਾਲ ਦੇ ਨਾਲ?
ਨਹੀਂ, ਇਹ ਸੁਖਬੀਰ ਦੇ ਨਾਲ।
ਅੰਮ੍ਰਿਤਪਾਲ ਦੇ ਨਾਲ ਵੀ ਜੋ ਕੁਝ ਹੋਇਆ ਗਲਤ ਮੰਨਦੇ ਹੋ ਉਹਨੂੰ?
ਦੇਖੋ ਭਾਜੀ, ਮੈਂ ਪਤਾ ਕੀ ਹੈ, ਇਹ ਬਹੁਤ ਲੰਬੀ ਬਹਿਸ ਦਾ ਵਿਸ਼ਾ ਹੈ।
ਹੂੰ ਹੂੰ ਵੈਸੇ ਆਪਾਂ ਉਸ ਤੇ ਵੀ ਚਰਚਾ ਕਰਾਂਗੇ।
ਮੈਂ ਮੈਂ ਵੈਸੇ ਕਹਿ ਰਿਹਾ, ਇਹ ਮਿਲ ਬੈਠ ਕੇ ਪੰਜਾਬ ਨੂੰ ਸਮਝਣ ਦੀ ਜ਼ਰੂਰਤ ਹੈ, ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਹੈ।
ਹੂੰ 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 ਹੂੰ
ਕਦੇ ਪਰਮਾਤਮਾ ਕਿਸੇ ਦੇ ਖਿਲਾਫ ਸਾਜ਼ਿਸ਼ ਨਹੀਂ ਰਚਦਾ, ਲੋਕ ਲੋਕਾਂ ਦੇ ਖਿਲਾਫ ਸਾਜ਼ਿਸ਼ ਰਚਦੇ ਹੈ।
ਹੂੰ ਹੂੰ
ਇਹ ਧਰਮ ਕਾ ਸਹਾਰਾ ਲੈ ਲੈ ਕੇ ਲੋਕਾਂ ਨੇ ਪੰਜਾਬੀਅਤ ਤੇ ਬੜੇ ਘਾਣ ਕੀਤੇ ਹੈ ਔਰ ਕਰਦੇ ਰਹਿਣਾ ਇਹਨਾਂ ਨੇ।
ਹੂੰ ਹੂੰ ਹੂੰ
ਲੋਕੋ ਸਮਝੋ, ਇਹਨਾਂ ਤੋਂ ਸਭ ਤੋਂ ਪਹਿਲਾਂ ਤਾਂ ਪੁੱਛੋ ਵੀ ਸਹੁੰ ਚੱਕ ਤੂੰ ਵੀ ਨਾ ਤਾਂ ਕਦੇ ਨਸ਼ਾ ਵਰਤੇਗਾ, ਨਾ ਨਸ਼ਾ ਵੇਚੇਗਾ, ਨਾ ਨਸ਼ਾ ਵੇਚਣ ਵਾਲੇ ਦੀ ਸਪੋਰਟ ਕਰੇਗਾ।
ਹੂੰ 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 ਹੂੰ
ਕਿਸੇ ਨੇ ਅਜੇ ਤੱਕ ਪੁੱਛਿਆ? ਕੋਈ ਨਹੀਂ ਪੁੱਛਦਾ।
ਤੁਹਾ ਹੂੰ ਹੂੰ
ਪਹਿਲਾਂ ਪੰਜਾਬ ਨਸ਼ਾ ਸੀਗਾ, ਹੁਣ ਹਰਿਆਣੇ ਵੀ ਆ ਗਿਆ, ਹਿਮਾਚਲ ਵੀ ਆ ਗਿਆ, ਦਿੱਲੀ ਵੀ ਆ ਗਿਆ।
ਨਸ਼ਾ ਤਾਂ ਹਰ ਸਟੇਟ ਦੇ ਵਿੱਚ ਹੈ। ਹੂੰ
ਪਿਛਲੇ ਦਿਨੋਂ ਹਰ ਵਾਰ ਜਦੋਂ ਵੀ ਸੁਣਾ ਬਈ ਮਜੀਠੀਆ ਨਸ਼ਾ ਵੇਚਦਾ, ਨਸ਼ਾ ਕਰਦਾ,
ਹੂੰ ਹੂੰ
ਫੜਿਆ ਕੌਣ ਗਿਆ?
ਹੂੰ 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 ਹੂੰ
ਇੱਕ ਐਮਐਲਏ। ਉਹ ਕਿਹੜੀ ਪਾਰਟੀ ਦੀ ਸੀਗਾ? ਅਕਾਲੀਆਂ ਦਾ ਤੇ ਸੀਗਾ। ਫਿਰੋਜ਼ਪੁਰ ਦੇ ਇੱਕ ਐਮਐਲਏ ਫੜਿਆ ਕਿ ਨਹੀਂ ਗਈ?
ਹੂੰ
ਉਹ ਤਾਂ ਨਹੀਂ ਮਜੀਠੀਆ ਸੀਗਾ।
ਬਿਲਕੁਲ।
ਮਜੀਠੀਆ ਕੋਲ ਤਾਂ ਕੁਝ ਵੀ ਅੱਜ ਤੱਕ ਨਹੀਂ ਫੜ ਪਾਏ, ਨਾ ਅੱਜ ਤੱਕ ਕੁਝ ਮਿਲਿਆ।
ਹੂੰ ਹੂੰ ਮੈਂ ਇਹ ਵੀ ਗੱਲਾਂ ਤੁਹਾਡੀਆਂ ਸਾਰੀਆਂ ਸੁਣੀਆਂ ਨੇ, ਤੁਸੀਂ ਹੋਰ ਚੈਨਲ ਨੂੰ ਬੜਾ ਇੰਟਰਵਿਊ ਦਿੱਤਾ, ਤੁਹਾਡੇ ਹੱਥ ਦੇ ਵਿੱਚ ਭਗਵਤ ਗੀਤਾ ਨਾ,
ਆਹ ਭਗਵਤ ਗੀਤਾ।
ਕਿਤੇ ਇਹ ਨਾ ਕਹਿਣ ਕਿ ਇਹ ਹੁਣ ਸਹਾਰਾ ਲੈਣ ਲੱਗ ਗਏ ਭਗਵਤ ਗੀਤਾ ਦਾ, ਹੁਣ ਝੂਠੀਆਂ ਸੌਹਾਂ ਖਾਣ ਲੱਗ ਗਏ, ਪੈਸਾ ਵੀ ਪੈਸਾ ਲੈ ਲੈ ਕੇ।
ਸਾਰਾ ਤਾਂ ਇਹ ਲੈ ਰਹੇ ਨੇ, ਮੈਂ ਕੋਈ ਪੈਸਾ ਨਹੀਂ ਲਿਆ।
ਹੂੰ
ਫਿਰ ਬੀਜੇਪੀ ਵਾਲਾ ਜਿਹੜਾ ਗਰੇਵਾਲ ਕਹਿ ਰਿਹਾ, ਉਸ ਤੋਂ ਪੁੱਛੋ ਜਿਹੜੇ ਦੋ ਸੌ ਗੀਤ ਗਾਏ ਮੈਂ ਬੀਜੇਪੀ ਦੇ, ਕਿੰਨੇ ਪੈਸੇ ਦੇ ਉਹਨਾਂ ਨੇ?
ਹੂੰ
ਕਰਦੇ ਕਲੀਅਰ, ਕਿਹੜੇ ਚੈੱਕ ਦੇ?
ਹੂੰ ਤੁਸੀਂ ਦੱਸ ਦਿਓ ਜੇ ਕੁਝ ਲਏ ਆ।
ਮੈਂ ਉਹੀ ਤਾਂ ਕਹਿ ਰਿਹਾ ਨਾ, ਕਦੇ ਵੀ ਨਹੀਂ।
ਬੀਜੇਪੀ ਤੋਂ ਵੀ ਨਹੀਂ ਲਏ?
ਕਾਂਗਰਸ ਤੋਂ ਵੀ ਨਹੀਂ ਹੈ।
ਚੇਅਰਮੈਨ ਸੀਗੇ ਤੁਸੀਂ, ਤਨਖਾਹ ਤਾਂ ਤੁਹਾਡੇ ਪੈਂਦੀ ਰਹੀ ਹੈ। ਚੇਅਰਮੈਨ ਸੀਗੇ, ਤੁਹਾਡੀ ਤਨਖਾਹ ਤਾਂ ਪੈਂਦੀ ਰਹੀ।
ਉਹ ਮੋਦੀ ਦੇ ਗਾਣੇ ਬਣਾਉਂਦੇ ਰਹੇ ਐਵੇਂ, ਜਿਹੜੇ ਕਿ ਪੈਸੇ ਆਏ।
ਹੂੰ ਹੂੰ
ਭਾਜੀ, ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਹੂੰ ਹੂੰ
ਹਮੇਸ਼ਾ ਕਿਸਾਨੀ ਦੇ ਖਿਲਾਫ ਚੱਲੇ ਬੰਦੇ ਇਹ, ਅੱਜ ਇਹ ਪੰਜਾਬ ਨਾਲ ਖੜਨ ਵਾਲੇ ਬਣ ਗਏ।
ਹੂੰ ਹੂੰ ਤੁਸੀਂ ਇੰਨੇ ਟਾਈਮ ਦਾ ਗਾਣਾ ਕਿਉਂ ਨਹੀਂ ਗਾਇਆ? ਹੁਣ ਕਿਉਂ ਗਾਣਾ ਪਿਆ ਕਿ ਸਾਜ਼ਿਸ਼ ਦਾ ਸ਼ਿਕਾਰ, ਏਜੰਸੀਆਂ, ਇਹ ਚੀਜ਼ਾਂ ਤੁਹਾਨੂੰ ਕਿਉਂ ਇਹ ਕਹਿਣਾ ਪਿਆ? ਕਿਉਂ ਕਹਿਣਾ ਪਿਆ ਇਹ?
ਕਿਉਂਕਿ ਇਹਨਾਂ ਦਾ ਟਾਰਗੇਟ ਸੀਗਾ ਵੀ ਅਕਾਲੀ ਦਲ ਨੂੰ ਦਬ ਲਿਓ।
ਕਿਹਦਾ ਟਾਰਗੇਟ ਸੀ?
ਸਾਰਿਆਂ ਦਾ ਹੀ,
ਸਾਰੇ ਕੌਣ?
ਚਾਹੇ ਕਾਂਗਰਸ ਹੈ, ਚਾਹੇ ਝਾੜੂ ਵਾਲੀ, ਦਿੱਲੀ ਦਰਬਾਰ,
ਬੀਜੇਪੀ,
ਸਾਰੇ ਹੀ ਜਿਹੜੇ ਦਿੱਲੀ ਤੋਂ ਸਰਕਾਰਾਂ ਚਲਾ ਰਹੇ, ਉਹ ਚਾਹ ਰਹੇ ਵੀ ਅਕਾਲੀ ਦਲ ਵੀ ਦਿੱਲੀ ਤੋਂ ਚੱਲੇ।
ਹੂੰ ਤੁਹਾਡੇ ਤੇ ਵਿਸ਼ਵਾਸ, ਲੋਕ ਕਮੈਂਟ ਕਰ ਰਹੇ ਨੇ ਕਿ ਤੁਹਾਡੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਕਹਿੰਦੇ ਤੁਸੀਂ ਬੀਜੇਪੀ, ਕਾਂਗਰਸ, ਹੁਣ ਅਕਾਲੀ ਦਲ, ਕਹਿੰਦੇ ਕੀ ਪਤਾ ਆਮ ਆਮ ਆਦਮੀ ਪਾਰਟੀ ਨਾਲ ਹੀ ਥੋੜਾ ਬਹੁਤੀ ਅੱਗੇ ਪਿੱਛੇ ਹੋਵੇ ਤੁਹਾਡੀ ਕਹਿੰਦੇ।
ਮੈਂ ਕਦੇ ਬੀਜੇਪੀ ਜੁਆਇਨ ਨਹੀਂ ਕੀਤੀ, ਮੋਦੀ ਦੇ ਕੰਮ ਕੀਤਾ।
ਹੂੰ ਹੂੰ
ਮੈਂ ਕਦੇ ਕਾਂਗਰਸ ਜੁਆਇਨ ਨਹੀਂ ਕੀਤੀ, ਸੋਰੀ ਫੀਲ ਕਰਨ ਦਾ ਕਾਂਗਰਸ ਦਾ ਗਾਣਾ ਗਾਇਆ,
ਹੂੰ ਹੂੰ
ਉਹਨਾਂ ਨੇ ਸੋਰੀ ਦੇਈ ਵੀ ਨਹੀਂ, ਉਹ ਵਿੱਚੇ ਹੈ।
ਹੂੰ ਹੂੰ
ਸੁਖਵੀਰ ਦਾ ਗਾਣਾ ਗਾਇਆ। ਮੈਂ ਆਜ਼ਾਦ ਹਾਂ, ਮੈਂ ਕੋਈ ਪਾਰਟੀ ਮੇਰੀ ਉਹ ਨਹੀਂ ਹੈ, ਮੈਂ ਕਿਸੇ ਪਾਰਟੀ ਦਾ ਮੈਂਬਰ ਨਹੀਂ ਹਾਂ, ਮੈਂ ਜੋ ਮਰਜ਼ੀ ਕਰਾਂ, ਮੇਰੀ ਮਰਜ਼ੀ ਹੈ।
ਹੂੰ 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 ਲੋਕ ਕਹਿ ਰਹੇ ਨੇ ਕੀ ਪਤਾ ਸੁਖਬੀਰ ਸਿੰਘ ਬਾਦਲ ਤੋਂ ਕੋਈ ਅਹੁਦਾ ਭਾਲਦੇ ਹੋਣ ਪੰਜਾਬ ਦੇ ਵਿੱਚ ਚੋਣਾਂ ਲੜਨ ਦੇ ਵਾਸਤੇ।
ਸੁਖਬੀਰ ਬਾਦਲ ਕਿਹੜਾ ਗੌਰਮੈਂਟ ਚਲਾ ਰਿਹਾ ਹੈ?
ਹੂੰ
ਅਹੁਦੇ ਤੇ ਤਾਂ ਉਹ ਰਹੇ ਨੇ ਜਿਹੜੇ ਸੁਧਾਰਵਾਦੀ ਹੈ, ਉਹਨਾਂ ਨੂੰ ਪੁੱਛੋ।
ਹੂੰ ਹੂੰ
ਜਦੋਂ ਅਹੁਦਿਆਂ ਤੇ ਬੈਠੇ ਸੀਗੇ ਜਦ ਤੱਕ ਕੁਝ ਬੋਲੇ ਨਹੀਂ, ਹੁਣ ਬੋਲਣ ਲੱਗੇ।
ਹੂੰ ਹੂੰ
ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਤਾਂ ਬੋਲੇ ਨਹੀਂ
ਤੁਸੀਂ ਕਿਉਂ ਨਹੀਂ ਬੋਲੇ? ਤੁਸੀਂ ਚੁੱਪ ਸੀਗੇ ਕਾਫੀ ਟਾਈਮ ਦੇ ਬੀਜੇਪੀ ਦੇ।
ਕਦੋਂ। ਮੈਂ ਤਾਂ ਪੰਜਾਬ ਬਾਰੇ ਪਤਾ ਨਹੀਂ ਸੀਗਾ ਪਹਿਲਾਂ, ਮੈਂ ਤਾਂ ਪੰਚਕੂਲਾ ਆ ਗਿਆ, ਆ ਕੇ ਰਹਿਣ ਲੱਗਿਆ ਤਾਂ ਪਤਾ ਲੱਗਿਆ,
ਹੂੰ ਹੁਣ ਕਿਵੇਂ ਪਤਾ ਲੱਗ? ਹੂੰ ਹੂੰ
ਪਹਿਲਾਂ ਨਹੀਂ ਇੰਨਾ ਪਤਾ ਸੀਗਾ।
ਤੁਹਾਨੂੰ ਕਿਵੇਂ ਪਤਾ ਲੱਗਿਆ? ਕਿਹਨੇ ਦੱਸਿਆ ਕਿ ਪੰਜਾਬ ਦੇ ਵਿੱਚ ਇਹ ਚੀਜ਼ ਹੋ ਰਹੀ ਹੈ?
ਮੈਂ ਖਬਰਾਂ ਦੇਖੀ ਲਗਾਤਾਰ
ਹੂੰ ਹੂੰ
ਲਗਾਤਾਰ ਖਬਰਾਂ ਦੇਖੀ ਹੈ,
ਹੂੰ
ਤਾਂ ਕਰਕੇ ਮੈਂ ਗੀਤ ਗਾਇਆ।
ਕਿਉਂਕਿ ਤੁਸੀਂ ਜਿਹੜਾ ਬਰੀਕੀ ਦੇ ਵਿੱਚ ਗੀਤ ਗਾਇਆ ਉਹਦੇ ਉੱਤੇ ਸਵਾਲ ਨੇ ਤੁਹਾਡੇ ਉੱਤੇ ਸਵਾਲ।
ਮੈਂ ਤਾਂ ਸਾਰੇ ਬਰੀਕੀ 'ਚ ਗਾਏ ਹੈ, ਮੋਦੀ ਦੇ ਵੀ ਬਰੀਕੀ ਦੇ ਗਾਏ ਹੈ, ਯੋਗੀ ਦੇ ਵੀ, ਇਹ ਰਾਹੁਲ ਗਾਂਧੀ ਦਾ ਵੀ।
ਹੂੰ ਹੂੰ ਹੂੰ
ਸੁਧਾਰ ਕਰਨ ਲਈ ਗੀਤ ਗਾਣਾ ਕੋਈ ਗੁਨਾਹ ਹੈ?
ਨਹੀਂ, ਕੋਈ ਗੁਨਾਹ ਨਹੀਂ।
ਜੇ ਕੋਈ ਕੱਲ੍ਹ ਨੂੰ ਕਹੇਗਾ ਕਿ ਮੈਂ ਸਹੁੰ ਚੱਕ ਕੇ ਕਹਿ ਰਿਹਾ ਗੁਰਦੁਆਰੇ ਕਿ ਮੈਂ ਨਾ ਨਸ਼ਾ ਵੇਚਾਂਗਾ, ਨਾ ਸਪੋਰਟ ਕਰਾਂਗਾ ਕਿਸੇ ਦੀ, ਨਾ ਖੁਦ ਕਰਾਂਗਾ, ਮੈਂ ਉਹਦਾ ਵੀ ਗਾਣਾ ਗਾਊਂਗਾ।
ਹੂੰ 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 ਫਿਰ ਤੁਸੀਂ ਅੰਮ੍ਰਿਤਪਾਲ ਤੇ ਕਿਉਂ ਨਹੀਂ ਗਾਣਾ ਗਾਇਆ? ਅੰਮ੍ਰਿਤਪਾਲ ਤੇ ਕਿਉਂ ਨਹੀਂ ਗਾਣਾ ਗਾਇਆ?
ਅੰਮ੍ਰਿਤਪਾਲ ਜੇ ਆ ਕੇ ਗੱਲ ਕਰੇਗਾ ਕਿ ਬਈ ਹਾਂ ਆਪਾਂ ਪੰਜਾਬ ਬਚਾਉਣਾ ਹੈ,
ਹੂੰ ਹੂੰ ਉਹਨਾਂ ਨੇ ਕਿਹਾ ਵੀ ਹੀਰ ਤੋਰੀ, ਕਹਿੰਦੇ ਵੀ ਅਸੀਂ ਪੰਜਾਬ ਬਚਾਉਣਾ, ਕਹਿੰਦੇ ਨਸ਼ਾ ਜਿਹੜਾ ਹੈ ਇਸ ਤਰੀਕੇ ਨਾਲ ਆਇਆ ਹੋਇਆ ਇਹਨੂੰ ਖਤਮ ਕਰਨਾ।
ਜਦੋਂ ਮੈਂ ਇੱਥੇ ਆਇਆ ਉਸ ਤੋਂ ਪਹਿਲਾਂ ਉਹ ਜੇਲ੍ਹ ਚਲਾ ਗਿਆ, ਮੈਂ ਉਸ ਨੂੰ ਨਹੀਂ ਮਿਲਿਆ, ਨਹੀਂ ਮਿਲੇ
ਹੂੰ ਨਹੀਂ ਮਿਲੇ। ਸੁਖਬੀਰ ਬਾਦਲ ਨੂੰ ਮਿਲੇ ਹੋ?
ਨਹੀਂ। ਮੇਰਾ ਜ਼ਿਆਦਾ ਪੰਜਾਬ ਦੀ ਪੋਲਿਟਿਕਸ ਨਾਲ ਵਾਸਤਾ ਨਹੀਂ ਹੈ, ਨਾ ਰਾਬਤਾ ਨਾ ਵਾਸਤਾ।
ਹੂੰ ਹੂੰ ਹੂੰ
ਮੈਂ ਨਸ਼ੇ ਦੇ ਖਿਲਾਫ ਵੀ ਗਾਣਾ ਗਾਊਂਗਾ, ਬਹੁਤ ਜਲਦੀ ਆਏਗਾ।
ਹੂੰ ਹੂੰ
ਬੜੇ ਬਾਦਲ ਸਾਹਿਬ ਦਾ ਵੀ ਗਾਣਾ ਰਿਕਾਰਡ ਕੀਤਾ ਮੈਂ, ਉਹ ਵੀ ਰਿਕਾਰਡ ਹੈ, ਉਸਕੇ ਵੀ ਪੈਸੇ ਨਹੀਂ ਲਏ,
ਅੱਛਾ। ਹੂੰ ਹੂੰ ਕੋਈ ਪੈਸਾ ਨਹੀਂ ਲਿਆ?
ਕੋਈ ਮਤਲਬ ਨਹੀਂ।
ਤੁਹਾਨੂੰ ਇਹ ਗਾਣੇ ਗਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ? ਹਾਲਾਂਕਿ ਤੁਸੀਂ ਚੇਅਰਮੈਨ ਵੀ ਕਰਦੇ ਰਹੇ ਗਾਣੇ ਗਾਉਂਦੇ ਨੂੰ।
ਚੁਰਾਨਵੇਂ ਇੰਨਾ ਸੀਗਾ ਮੈਂ, ਮੁੱਛ ਦਾੜੀ ਵੀ ਨਹੀਂ ਆਈ ਥੀ।
ਚੁਰਾਨਵੇਂ ਤੋਂ। ਅੱਛਾ। ਹੂੰ ਮੁੱਛ ਦਾੜੀ ਹੁਣ ਵੀ ਨਹੀਂ ਹੈਗੀ।
ਚਲੋ ਹੁਣ ਤੱਕ ਕਰ ਲੈਂਗੇ, ਸ਼ੇਵ ਕੀਤੀ ਹੋਈ ਹੈ, ਉਸ ਟਾਈਮ ਤੱਕ ਆ ਰਿਹਾ ਮੈਂ।
ਹਾਂ, ਉਦੋਂ ਉਦੋਂ ਤੋਂ ਤੁਸੀਂ ਹੁਣ ਤੱਕ ਗੀਤ ਕਰ ਰਹੇ ਹੋ।
ਹਰਿਆਣਵੀ, ਹਿਮਾਚਲੀ, ਪੰਜਾਬੀ, ਰਾਜਸਥਾਨੀ, ਡੋਗਰੀ, ਪਤਾ ਨਹੀਂ ਕਿਤਨੀ ਲੈਂਗੁਏਜ।
ਹੂੰ ਨੰਬਰ ਇੱਕ ਸਿੰਗਰ ਹੋ ਤੁਸੀਂ ਹਰਿਆਣਾ ਦੇ?
ਨਹੀਂ, ਮੈਂ ਕੰਪਨੀ ਦਾ ਓਨਰ ਹਾਂ, ਪ੍ਰੋਡਿਊਸਰ, ਡਾਇਰੈਕਟਰ, ਰਾਈਟਰ,
ਹੂੰ
ਮੇਨ ਤਾਂ।
ਐਵੇਂ ਜਿਵੇਂ ਤੁਸੀਂ ਗੀਤ ਗਾ ਰਹੇ ਹੋ, ਤੁਸੀਂ ਵਾਹ ਵਾਹ ਕਰ ਰਹੇ ਹੋ, ਕਹਿੰਦੇ ਜੋ ਸਿੰਗਰ ਹੁੰਦਾ ਉਹ ਆਪਣੀ ਸਿੰਗਿੰਗ ਤੱਕ ਮਤਲਬ ਰੱਖਦਾ, ਉਹਨੂੰ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਜੋ ਭਗਤ ਕਰ ਭਗਤੀ ਹੁਣ ਕਰਦਾ, ਭਗਤ ਹੁੰਦਾ, ਉਹ ਜਾਗਰਣ ਰੱਬ ਦੀ ਸਾਰਿਆਂ ਦਾ। ਕਿਉਂ ਕਨ੍ਹਈਆ ਮਿੱਤਲ ਦਾ ਵੀ ਮੈਂ ਜ਼ਿਕਰ ਕਰ ਰਿਹਾ, ਉਹਨਾਂ ਨੇ ਵੀ ਇਸ ਤਰੀਕੇ ਦੇ ਨਾਲ ਪੈਰ ਸਿਆਸਤ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ, ਉਹੀ ਤੁਹਾਡੇ ਵਾਲਾ ਸਿਸਟਮ ਹੈ।
ਭਾਜੀ ਮੈਂ ਤਾਂ ਸਿਆਸਤ ਤੇ ਬਹੁਤ ਪਹਿਲਾਂ ਦਾ ਆਇਆ।
ਹੂੰ
ਛੋਟਾ ਵੀਰ ਮੇਰਾ ਐਮਸੀ ਥਾ ਕੈਥਲ, ਬਚਪਨ ਤੋਂ ਸਿਆਸਤ ਕਰ ਰਿਹਾ ਮੈਂ ਤਾਂ।
ਹੂੰ ਹੂੰ ਹੂੰ
ਛੇ ਸਾਲ ਮੈਂ ਚੇਅਰਮੈਨ ਰਿਹਾ।
ਤੁਹਾਡੇ ਵਾਲਾ ਸੇਮ ਹੀ ਕਨ੍ਹਈਆ ਮਿੱਤਲ ਹੋਰਾਂ ਦਾ?
ਨਹੀਂ, ਮੇਰਾ ਉਹਦੇ ਨਾਲ ਕੋਈ ਮਤਲਬ ਨਹੀਂ ਹੈ, ਨਾ ਕੋਈ ਸੇਮ ਹੈ, ਨਾ ਮੈਂ ਕੋਈ ਜਾਗਰਣ ਕਰਦਾ, ਨਾ ਪੈਸੇ ਲੈ ਕੇ ਕੋਈ ਕੰਮ ਕਰਦਾ।
ਹੂੰ ਹੂੰ ਨਹੀਂ, ਮੈਂ ਉਹ ਕਲੀਅਰ ਕੀਤਾ ਕਿਉਂਕਿ ਜਾਗਰਣ ਦਾ ਵੀ ਜ਼ਿਕਰ ਕੀਤਾ, ਸਿੰਗਰ ਦਾ ਵੀ ਜ਼ਿਕਰ ਕੀਤਾ।
ਪੈਸੇ ਲੈ ਕੇ ਮੈਂ ਕੋਈ ਕੰਮ ਨਹੀਂ ਕਰਦਾ ਭਾਜੀ, ਫਰੀ ਆਫ ਕੋਸਟ।
ਹੂੰ ਫ੍ਰੀ ਕਰਦੇ ਹੋ ਸਭ।
ਹਾਂ,
ਤੁਹਾਨੂੰ ਹੁਣ ਤੱਕ ਕੋਈ ਧਮਕੀ ਆਈ ਕਿ ਵੀ ਬਾਜ਼ ਰਹਿ ਵੀ ਇਹ ਗੀਤਾਂ ਗੀਤਾਂ ਤੋਂ?
ਬਤੇਰੀ ਧਮਕੀ, ਬਤੇਰੀ ਧਮਕੀ ਆਈ ਹੈ।
ਕਿਵੇਂ ਦੀ ਧਮਕੀ ਆਈ?
ਬਟ ਜਿਹੜਾ ਇਹ ਸੁਖਬੀਰ ਜੀ ਦਾ ਗਾਣਾ ਗਾਇਆ,
ਹੂੰ
ਜਿਹੜੇ ਵੀ ਲੋਕਾਂ ਦੇ ਕੋਲ ਆਏ ਉਹ ਇਹੀ ਕਹਿ ਰਹੇ ਵੀ ਵਧੀਆ ਕੀਤਾ, ਅਕਾਲੀ ਦਲ ਬਚਣਾ ਬਹੁਤ ਜ਼ਰੂਰੀ ਹੈ।
ਹੂੰ ਅੱਛਾ, ਕੋਈ ਧਮਕੀ ਨਹੀਂ ਆਈ ਸੁਖਬੀਰ ਬਾਦਲ ਤੋਂ?
ਨਹੀਂ, ਕੋਈ ਮਤਲਬ ਨਹੀਂ। ਉਹ ਕਹਿੰਦੇ ਅਕਾਲੀ ਦਲ ਬਚਣਾ ਬਹੁਤ ਜ਼ਰੂਰੀ ਹੈ ਪੰਜਾਬ ਵਾਸਤੇ।
ਅੱਛਾ, ਕਿਸੇ ਲੀਡਰ ਦਾ ਵੀ ਫੋਨ ਆਇਆ?
ਹਾਂ, ਲੀਡਰ ਦਾ ਨਹੀਂ ਆਇਆ ਕੋਈ, ਅਮਰੀਕਾ ਤੋਂ ਕਾਲ ਕਰ ਰਿਹਾ ਕੋਈ, ਆਸਟ੍ਰੇਲੀਆ ਤੋਂ ਕੋਈ, ਯੂਕੇ ਤੋਂ, ਐਦਾਂ ਸਾਰੇ।
ਤੁਹਾਡਾ ਧੰਨਵਾਦ ਕਰ ਰਹੇ ਆ ਉਹ, ਅਕਾਲੀ ਦਲ ਦੇ ਨਾਲ ਜੁੜੇ ਹੋਏ।
ਹਾਂ ਵੀ ਵਧੀਆ ਕੀਤਾ ਤੁਸੀਂ,
ਨਹੀਂ, ਵੈਸੇ ਤੁਹਾਨੂੰ ਕਿਸੇ ਪੋਲੀਟੀਸ਼ੀਅਨ ਨੇ, ਕਿਸੇ ਨੇ ਕਿਹਾ ਹੋਵੇ ਕਿ ਵੀ ਚੁੱਪ ਰਹਿ ਤੂੰ, ਬਾਹਲਾ ਗੀਤ ਨਾ ਗਾ, ਪਹਿਲਾਂ ਜਿੰਨੇ ਗਾਲੇ ਭਾਵੇਂ ਮੋਦੀ ਸਾਹਿਬ ਤੇ ਗਾਲੇ, ਰਾਹੁਲ ਦੀ ਲਈ ਗਾਲੇ, ਹੁਣ ਤੂੰ ਚੁੱਪ ਰਹਿ?
ਕਿਉਂ ਪੰਜਾਬ ਵਾਲੇ ਸਾਡੇ ਬੜੇ ਵੀਰ ਹੈ, ਆਪਾਂ ਛੋਟੇ ਆ।
ਹੂੰ ਛੋਟਾ ਭਾਈ ਹਰਿਆਣਾ, ਬੜਾ ਭਾਈ ਪੰਜਾਬ।
ਹਾਂ, ਜਦ ਕਿਸਾਨ ਅੰਦੋਲਨ ਹੋਇਆ, ਹਰਿਆਣਾ ਵਾਲੇ ਨੇ ਸਾਥ ਦਿਆ ਕਿ ਨਹੀਂ ਦਿਆ ਪੰਜਾਬ ਵਾਲਿਆਂ ਦਾ?
ਹੂੰ ਦਿੱਤਾ, ਬਿਲਕੁਲ ਦਿੱਤਾ।
ਆਪਾਂ ਤਾਂ ਇਕੱਠੇ ਹੀ ਆ ਭਾਜੀ।
ਹੂੰ
ਜੇ ਮੈਂ ਗਾਣਾ ਗਾ ਦਿਆ, ਕੋਈ ਗੁਨਾਹ ਕੀਤਾ,
ਹੂੰ ਨਹੀਂ
ਮੈਨੂੰ ਕੋਈ ਇੱਕ ਲਾਈਨ ਦੱਸੋ ਨਾ ਜਿਹੜੀ ਸ੍ਰੀ ਅਕਾਲ ਤਖਤ ਦੇ ਖਿਲਾਫ ਹੈ, ਇੱਕ ਲਾਈਨ ਬੋਲੇ।
ਹੂੰ ਤੁਸੀਂ ਸੁਣਾਓ, ਬੋਲ ਸੁਣਾਓ ਗੀਤ ਦੇ।
ਭਾਜੀ ਕਿਉਂ ਗਾਣਾ ਸੁਣ ਲਿਆ ਤਾਂ ਮੇਰਾ ਵੈਸੇ ਹੀ ਗਲਾ ਖਰਾਬ ਹੈ।
ਨਹੀਂ, ਅਸੀਂ ਉਹ ਵੀ ਵਿੱਚ ਐਡ ਕਰਾਂਗੇ ਹਲਕੇ ਜੇ ਤੁਸੀਂ ਗਾਇਓ ਨਾ, ਵੈਸੇ ਸੁਣਾ ਦਿਓ ਬੋਲ ਕੀ ਨੇ ਗੀਤ ਦੇ।
ਭਾਜੀ ਇਹਨਾਂ ਨੂੰ ਇਹੀ ਸਮਝਾਓ,
ਹੂੰ
ਜੇ ਮੈਂ ਪੋਲ ਖੋਲਣ ਤੇ ਆ ਗਿਆ ਨੇਤਿਆਂ ਦੀ,
ਹੂੰ
ਇਹ ਮੂੰਹ ਦਿਖਾਣ ਜੋਗੇ ਨਹੀਂ ਰਹਿਣੇ।
ਖਾਸ ਤੌਰ ਤੇ ਕਿਹੜੇ?
ਸਾਰੇ ਹੀ। ਮੇਰੇ ਕੋਲ ਬਹੁਤ ਸਬੂਤ ਹੈ।
ਹੂੰ
ਇਹਨਾਂ ਨੇ ਪਤਾ ਹੀ ਨਹੀਂ ਹੈ। ਲੋਕਾਂ ਨੂੰ ਗੁੰਮਰਾਹ ਨਾ ਕਰੋ।
ਇਹ ਤਾਂ ਫਿਰ ਬਲੈਕਮੇਲ ਹੋ ਗਿਆ ਨਾ ਵੀ ਤੁਸੀਂ ਵੀ ਮੇਰਾ ਮੂੰਹ ਨਾ ਖੁਲਾਓ।
ਮੈਂ ਥੋੜੀ ਬਲੈਕਮੇਲ ਕਰ ਰਿਹਾ। ਲੋਕਾਂ ਨੂੰ ਨਾ ਬਲੈਕਮੇਲ ਕਰੋ, ਲੋਕਾਂ ਨੂੰ ਬਲੈਕਮੇਲ ਕਰ ਰਹੇ ਨੇ ਇਹ।
ਹੂੰ ਫਿਰ ਤੁਸੀਂ ਨਾਮ ਦੱਸ ਦਿਓ ਵੀ ਆਹ ਲੀਡਰ ਖਰਾਬ ਹੈ।
ਭਾਜੀ, ਮੈਨੂੰ ਇਹ ਦੱਸੋ, ਹੁਣ ਸੁਧਾਰਵਾਦੀ ਬਣ ਗਏ।
ਹੂੰ
ਇਹਨਾਂ ਨੂੰ ਪੁੱਛੋ ਬਈ ਸੱਤਾ ਦੇ ਰਹਿੰਦੇ ਰਹਿੰਦੇ ਕਿਹੜੇ ਸੁਧਾਰ ਕੀਤੇ?
ਹੂੰ ਹੂੰ
ਕਿਆ ਗਰੀਬ ਬੱਚਿਆਂ ਬਾਰੇ ਇਹਨਾਂ ਨੇ ਕਦੇ ਸੋਚਿਆ?
ਹੂੰ
ਕਿਆ ਉਹਨਾਂ ਦੀ ਸਟੱਡੀ ਬਾਰੇ ਕਦੇ ਸੋਚਿਆ?
ਹੂੰ
ਕਿਆ ਗੁਰੂਆਂ ਦੀ ਬਾਣੀ ਦਾ ਪ੍ਰਚਾਰ ਕੀਤਾ ਇਹਨਾਂ ਨੇ?
ਹੂੰ
ਜਿਹੜੀ ਗਰੀਬ ਬੱਚੀ ਹੈ, ਉਹਨਾਂ ਦੀ ਮੈਰਿਜ ਬਾਰੇ ਸੋਚਿਆ ਇਹਨਾਂ ਨੇ?
ਹੂੰ
ਗਰੀਬਾਂ ਦੇ ਮਕਾਨਾਂ ਵਾਸਤੇ ਸੋਚਿਆ? ਸਵਾਸਥਯ ਬਾਰੇ ਸੋਚਿਆ ਕਦੇ?
ਹੂੰ
ਇਹ ਤਾਂ ਆਪਣੇ ਆਪਣੇ ਪੇਟ ਭਰ ਰਹੇ ਨੇ, ਸਿਕਿਉਰਿਟੀਆਂ ਦੀ ਜ਼ਰੂਰਤ ਹੈ।
ਹੂੰ।
ਉਹਨੇ ਖਿਲਾਫ ਉੱਤੇ ਬੋਲਦੀ ਆ, ਉਹਨੇ ਉਹਨੇ ਬੋਲਦੀ ਆ। ਮੈਂ ਤਾਂ ਕੋਈ ਸਿਕਿਉਰਿਟੀ ਨਹੀਂ ਹੈ, ਇਕੱਲਾ ਹੀ ਆ। ਮਾਰਦੇ ਜਿੰਨੇ ਮਾਰਨਾ ਆ ਕੇ।